ਦੋਸਤੋ, ਇਹ ਜਾਣਕਾਰੀ ਰਾਸ਼ੀ, ਧਰਮ ਅਤੇ ਸ਼ਾਸਤਰਾਂ ਦੇ ਆਧਾਰ ਤੇ ਦਿੱਤੀ ਗਈ ਹੈ। ਸਾਡਾ ਕਿਸੇ ਵੀ ਧਰਮ ਨਾਲ ਕੋਈ ਵਿਰੋਧ ਨਹੀਂ। ਸਾਡਾ ਉਦੇਸ਼ ਸਿਰਫ ਜਾਣਕਾਰੀ ਪ੍ਰਦਾਨ ਕਰਨਾ ਹੈ। ਕੋਈ ਵੀ ਘਟਨਾ, ਦੁਰਘਟਨਾ ਜਾਂ ਨਫਾ ਨੁਕਸਾਨ ਮਹਿਜ਼ ਇਤਫਾਕ ਹੈ। ਇਸ ਦੇ ਯੂਜ਼ਰਜ਼ ਨੂੰ ਇਸ ਨੂੰ ਮਹਿਜ਼ ਜਾਣਕਾਰੀ ਵਜੋਂ ਲੈਣਾ ਚਾਹੀਦਾ ਹੈ। ਇਸ ਤੋਂ ਇਲਾਵਾ ਕਿਸੇ ਵੀ ਵਰਤੋਂ ਦੀ ਜ਼ਿੰਮੇਵਾਰੀ ਯੂਜ਼ਰ ਦੀ ਖੁਦ ਹੋਵੇਗੀ। S.S.Siddqui channel ਇਸ ਵਿੱਚ ਕਹੀ ਗਈ ਕਿਸੇ ਚੀਜ਼ ਦਾ ਸਮਰਥਨ ਨਹੀਂ ਕਰਦਾ। ਧੰਨਵਾਦ ਜੀ।
ਪਿਆਰੇ ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S.S.Siddqui channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ Suba Singh Siddqui. ਦੋਸਤੋ, ਚਾਰ ਰਾਸ਼ੀਆਂ ਦੇ ਲੋਕਾਂ ਤੇ ਬੁੱਧ ਦਾ ਕਰਕ ਵਿੱਚ ਆਉਣਾ ਜਾਣਾ ਅਸ਼ੁਭ ਪ੍ਰਭਾਵ ਪਾ ਸਕਦਾ ਹੈ। ਨੌਕਰੀ, ਕਾਰੋਬਾਰ, ਸਿਹਤ ਆਦਿ ਨਾਲ ਜੁੜੇ ਮਾਮਲਿਆਂ ਵਿੱਚ ਉਹਨਾਂ ਦੇ ਜੀਵਨ ਤੇ ਬੁੱਧ ਦੇ ਸੰਕਰਮਣ ਦਾ ਨਕਾਰਾਤਮਕ ਪ੍ਰਭਾਵ ਦੇਖਿਆ ਜਾ ਸਕਦਾ ਹੈ। ਉਹ ਰਾਸ਼ੀਆਂ ਕਿਹੜੀਆਂ ਹਨ, ਕਿੰਨੀ ਤਰੀਕ ਤੱਕ ਰਹਿਣਾ ਪਵੇਗਾ ਸਾਵਧਾਨ, ਕੀ ਕਰਨਾ ਤੇ ਕੀ ਨਹੀਂ ਕਰਨਾ, ਅਸੀਂ ਤੁਹਾਨੂੰ ਸਭ ਕੁਝ ਦੱਸਾਂਗੇ। ਬਣੇ ਰਹੋ S.S.Siddqui channel ਦੇ ਨਾਲ। ਜੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣ ਕਰ ਲਓ ਜੀ। ਨਾਲ ਹੀ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਡੇ ਕੋਲ ਪਹੁੰਚੇ। ਦੋਸਤੋ, 29 ਜੂਨ ਨੂੰ ਹੋ ਰਿਹਾ ਹੈ ਬੁੱਧ ਗੋਚਰ। ਚਾਰ ਰਾਸ਼ੀਆਂ ਦੇ ਲੋਕ 21 ਦਿਨਾਂ ਤੱਕ ਰਹਿਣ ਸਾਵਧਾਨ। ਹਾਂਜੀ, ਤੁਸੀਂ ਬਿਲਕੁਲ ਠੀਕ ਸੁਣਿਆ, ਚਾਰ ਰਾਸ਼ੀਆਂ ਦੇ ਲੋਕ 21 ਦਿਨਾਂ ਤੱਕ ਰਹਿਣ ਸਾਵਧਾਨ, ਨਹੀਂ ਤਾਂ ਪਊ ਪਛਤਾਉਣਾ। ਦੋਸਤੋ, ਗ੍ਰਹਿਾਂ ਦੇ ਰਾਜਕੁਮਾਰ ਬੁੱਧ ਦਾ ਰਾਸ਼ੀ ਪਰਿਵਰਤਨ 29 ਜੂਨ ਨੂੰ ਦੁਪਹਿਰ 12:29 ਤੇ ਹੋਣ ਜਾ ਰਿਹਾ ਹੈ। ਬੁੱਧ ਗ੍ਰਹਿ ਕਰਕ ਵਿੱਚ ਸੰਕਰਮਣ ਕਰੇਗਾ। 19 ਜੁਲਾਈ ਤੱਕ ਕਰਕ ਵਿੱਚ ਰਹਿਣ ਤੋਂ ਬਾਅਦ ਇਹ ਸਿੰਘ ਵਿੱਚ ਸੰਕਰਮਣ ਕਰੇਗਾ। ਚਾਰ ਰਾਸ਼ੀਆਂ ਦੇ ਲੋਕਾਂ ਤੇ ਬੁੱਧ ਦਾ ਕਰਕ ਵਿੱਚ ਆਉਣਾ ਜਾਣਾ ਅਸ਼ੁਭ ਪ੍ਰਭਾਵ ਪਾ ਸਕਦਾ ਹੈ। ਨੌਕਰੀ, ਕਾਰੋਬਾਰ, ਸਿਹਤ ਆਦਿ ਨਾਲ ਜੁੜੇ ਮਾਮਲਿਆਂ ਵਿੱਚ ਉਹਨਾਂ ਦੇ ਜੀਵਨ ਤੇ ਬੁੱਧ ਦੇ ਸੰਕਰਮਣ ਦਾ ਨਕਾਰਾਤਮਕ ਪ੍ਰਭਾਵ ਦੇਖਿਆ ਜਾ ਸਕਦਾ ਹੈ। ਦੋਸਤੋ, ਪਹਿਲੀ ਰਾਸ਼ੀ ਹੈ ਮੇਖ। ਬੁੱਧ ਦਾ ਰਾਸ਼ੀ ਬਦਲਾਅ ਮੇਖ ਰਾਸ਼ੀ ਦੇ ਲੋਕਾਂ ਲਈ ਤਣਾਅ ਦਾ ਕਾਰਨ ਬਣ ਸਕਦਾ ਹੈ। 29 ਜੂਨ ਅਤੇ 19 ਜੁਲਾਈ ਦੇ ਵਿਚਕਾਰ ਤੁਹਾਨੂੰ ਕਾਰੋਬਾਰ ਅਤੇ ਨੌਕਰੀ ਨਾਲ ਜੁੜੇ ਮਾਮਲਿਆਂ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਸਮੇਂ ਦੌਰਾਨ ਤੁਹਾਡੇ ਵਿਰੋਧੀਆਂ ਅਤੇ ਗੁਪਤ ਦੁਸ਼ਮਣਾਂ ਦੀ ਗਿਣਤੀ ਵੱਧ ਸਕਦੀ ਹੈ। ਜੋ ਵੀ ਕੰਮ ਕਰਨਾ ਗੁਪਤ ਤਰੀਕੇ ਨਾਲ ਕਰੋ, ਨਹੀਂ ਤਾਂ ਉਹ ਤੁਹਾਨੂੰ ਬੇਇੱਜ਼ਤ ਕਰਨ ਅਤੇ ਨੁਕਸਾਨ ਪਹੁੰਚਾਉਣ ਦਾ ਕੋਈ ਮੌਕਾ ਨਹੀਂ ਛੱਡਣਗੇ।
ਦੋਸਤੋ, ਦੂਜੀ ਰਾਸ਼ੀ ਹੈ ਸਿੰਘ। ਸਿੰਘ ਰਾਸ਼ੀ ਵਾਲਿਆਂ ਲਈ ਬੁੱਧ ਦਾ ਸੰਕਰਮਣ ਕੁਝ ਪਰੇਸ਼ਾਨੀ ਦਾ ਕਾਰਨ ਬਣ ਸਕਦਾ ਹੈ। ਤੁਸੀਂ 29 ਜੂਨ ਤੋਂ 19 ਜੁਲਾਈ ਦੇ ਦਰਮਿਆਨ ਕਿਸੇ ਕਾਨੂੰਨੀ ਮੁਸੀਬਤ ਵਿੱਚ ਫਸ ਸਕਦੇ ਹੋ। ਤੁਹਾਨੂੰ ਕੋਈ ਸਰਕਾਰੀ ਨੋਟਿਸ ਵੀ ਮਿਲ ਸਕਦਾ ਹੈ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਗਤੀਵਿਧੀਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇਸ ਸਮੇਂ ਦੌਰਾਨ ਤੁਹਾਡੀ ਬੱਚਤ ਵਿੱਚ ਕਮੀ ਆਵੇਗੀ, ਕਿਉਂਕਿ ਫਜ਼ੂਲ ਖਰਚੀ ਵੱਧ ਸਕਦੀ ਹੈ। ਇਸ ਦੌਰਾਨ ਕਿਸੇ ਨੂੰ ਉਧਾਰ ਨਾ ਦਿਓ, ਤੁਹਾਡਾ ਪੈਸਾ ਫਸ ਸਕਦਾ ਹੈ। ਅਗਲੀ ਰਾਸ਼ੀ ਹੈ ਜੀ ਧਨੂ। ਧਨੂ ਰਾਸ਼ੀ ਵਾਲਿਆਂ ਲਈ ਵੀ ਬੁੱਧ ਦਾ ਇਹ ਸੰਕਰਮਣ ਅਸ਼ੁਭ ਸਾਬਤ ਹੋ ਸਕਦਾ ਹੈ। ਵਿਆਹੁਤਾ ਜੀਵਨ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਤੁਹਾਨੂੰ ਪਰੇਸ਼ਾਨ ਕਰ ਸਕਦੀਆਂ ਹਨ। ਤੁਹਾਡੀ ਸਿਹਤ ਵਿਗੜਨ ਦਾ ਡਰ ਵੀ ਰਹੇਗਾ। ਹਾਲਾਂਕਿ ਡਾਕਟਰੀ ਸਲਾਹ ਤੋਂ ਬਿਨਾਂ ਕੋਈ ਵੀ ਦਵਾਈ ਨਾ ਲਓ। ਇਹਨਾਂ 21 ਦਿਨਾਂ ਦੌਰਾਨ ਕੋਈ ਵੀ ਵੱਡਾ ਸੌਦਾ, ਜਾਇਦਾਦ ਦੇ ਕਾਗਜ਼ਾਤ ਜਾਂ ਹੋਰ ਜ਼ਰੂਰੀ ਕੰਮ ਬਹੁਤ ਧਿਆਨ ਨਾਲ ਕਰੋ, ਨਹੀਂ ਤਾਂ ਤੁਹਾਡੇ ਨਾਲ ਧੋਖਾ ਹੋ ਸਕਦਾ ਹੈ। ਕਾਰੋਬਾਰ ਕਰਨ ਵਾਲੇ ਲੋਕਾਂ ਨੂੰ ਸਾਂਝੇਦਾਰੀ ਦਾ ਮੌਕਾ ਮਿਲ ਸਕਦਾ ਹੈ, ਪਰ ਇਸ ਨੂੰ ਫਿਲਹਾਲ ਟਾਲ ਦੇਣਾ ਬਿਹਤਰ ਹੋਵੇਗਾ। ਦੋਸਤੋ, ਚੌਥੀ ਰਾਸ਼ੀ ਹੈ ਕੁੰਭ। ਕੁੰਭ ਰਾਸ਼ੀ ਵਾਲਿਆਂ ਨੂੰ ਵੀ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਜਾਂਦੀ ਹੈ। ਤੁਹਾਡੀ ਗੁਪਤ ਦੁਸ਼ਮਣਾਂ ਦੀ ਗਿਣਤੀ ਵੱਧ ਸਕਦੀ ਹੈ। ਕੰਮ ਵਾਲੀ ਥਾਂ ਤੇ ਤੁਹਾਨੂੰ ਉਹਨਾਂ ਲੋਕਾਂ ਤੋਂ ਸਾਵਧਾਨ ਰਹਿਣਾ ਪਵੇਗਾ ਜੋ ਤੁਹਾਡੀ ਪਿੱਠ ਪਿੱਛੇ ਬੁਰਾਈ ਕਰਦੇ ਹਨ ਜਾਂ ਸਾਜ਼ਿਸ਼ ਕਰਦੇ ਹਨ। ਵਿਵਾਦਪੂਰਨ ਮਾਮਲਿਆਂ ਤੋਂ ਦੂਰ ਰਹੋ। ਇਹਨਾਂ ਦਿਨਾਂ ਵਿੱਚ ਕਿਸੇ ਨੂੰ ਪੈਸਾ ਉਧਾਰ ਨਾ ਦਿਓ, ਕਿਉਂਕਿ ਤੁਹਾਨੂੰ ਉਹ ਪੈਸਾ ਵਾਪਸ ਲੈਣ ਵਿੱਚ ਮੁਸ਼ਕਲ ਆ ਸਕਦੀ ਹੈ। ਪੈਸੇ ਫਸਣ ਨਾਲ ਮਾਨਸਿਕ ਤਣਾਅ ਪੈਦਾ ਹੋ ਸਕਦਾ ਹੈ, ਜਿਸ ਦਾ ਤੁਹਾਡੀ ਸਿਹਤ ਤੇ ਮਾੜਾ ਪ੍ਰਭਾਵ ਪੈ ਸਕਦਾ ਹੈ।